ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਦੇ ਉੱਤੇ। ਤੇ ਅੱਜ ਆਪਾਂ ਆਪਣੇ ਖੇਤ ਦੇ ਵਿੱਚ ਫਾਲਸੇ, ਆਹ ਦੇਖੋ ਫਾਲਸੇ ਨੂੰ ਜਿਹੜਾ ਫੁੱਲ ਆ ਰਿਹਾ, ਬਹੁਤ ਪੁਰਾਣਾ ਫਲ ਹੈ ਇਹ। ਫਾਲਸੇ ਆਪਾਂ ਕਟਿੰਗ ਕੀਤੀ ਸੀਗੀ, ਜਿੰਨਾ ਆ ਰਿਹਾ ਸਭ ਨੂੰ ਫਲ ਆ ਗਿਆ, ਦੇਖੋ ਭਰਿਆ ਪਿਆ ਇਹ। ਇਹ ਵੀ ਬਹੁਤ ਆਪਣੇ ਪੁਰਾਤਨ ਫਲ ਨੇ ਜਿਹੜੇ ਵਰਤੇ ਜਾਂਦੇ ਸੀਗੇ। ਇਹ ਆਪਾਂ ਆਪਣੇ ਖੇਤ ਦੇ ਵਿੱਚ ਆਰਗੈਨਿਕ ਦੇ ਵਿੱਚ ਜਿਹੜਾ ਕੁਦਰਤੀ ਖੇਤੀ ਵਾਲਾ ਖੇਤ ਆ, ਆਪਾਂ ਉਹਦੇ 'ਚ ਲਾਏ ਹੋਏ ਨੇ। ਤੇ ਆਜੋ ਤੁਹਾਨੂੰ ਆਪਾਂ ਹੁਣ ਦੇਸੀ ਅੰਜੀਰ ਦਿਖਾਉਂਦੇ ਆ, ਜਿਹੜੀ ਅੰਜੀਰ ਦੇਸੀ ਤਰੀਕੇ ਨਾਲ ਪੈਦਾ ਹੁੰਦੀ ਆ। ਦੇਖੋ ਅੰਜੀਰ ਲਾਈ ਹੋਈ ਆ, ਇਹ ਕੋਈ ਹਾਈਬ੍ਰਿਡ ਨਹੀਂ ਹੈਗੀ। ਆ ਦੇਖੋ, ਦਿਖਾ ਸਕਦੇ ਹੋ ਜੀ, ਫਲ ਆਇਆ ਹੋਇਆ ਇਹਨੂੰ। ਆ ਦੇਖੋ ਕਿੰਨਾ ਫਲ ਆ ਰਿਹਾ ਇਹਨੂੰ ਛੋਟਾ। ਇਹਨੂੰ ਆਪਾਂ ਪਾਣੀ ਵੀ ਦਿੱਤਾ ਨਹੀਂ ਹੈਗਾ ਕਦੇ। ਇਹ ਤਾਂ ਇੱਕ ਵਾਰ ਤਾਂ ਐਂ ਲੱਗਿਆ ਵੀ ਇਹ ਹੁੰਦੀ ਨਹੀਂ, ਤੇ ਉਹ ਤੋਂ ਬਾਅਦ ਦੇਖੋ ਵੀ ਹੌਲੀ ਹੌਲੀ ਟਾਈਮ ਨਾਲ ਇਹਨੇ ਆਟੋਮੈਟਿਕਲੀ ਇਹ ਗਰੋ ਕਰ ਲਈ, ਕਿਉਂਕਿ ਇਹਦੇ 'ਚ ਮਿੱਟੀ ਵੀ ਆਪਣੀ ਦੂਜੀ ਪੀਲੀ ਮਿੱਟੀ ਹੈ, ਟਿੱਬਿਆਂ ਦੇ ਵਿੱਚ ਜਿਵੇਂ ਹੁੰਦੀ ਆ, ਤੇ ਉਹਦੇ ਕਰਕੇ ਤੁਸੀਂ ਦੇਖੋ। ਅੱਜ ਤੁਹਾਨੂੰ ਆੜੂ ਦੇ ਵੀ ਥੋੜ੍ਹੇ ਜਿਹੇ ਆਪਾਂ ਦਿਖਾਉਂਦੇ ਆ। ਇਹ ਜਿਹੜੀ ਇੱਕ ਖਾਸੀਅਤ ਦੱਸਦੇ ਆ ਵੀ ਜਿਹੜੀ ਵਿਕਦੀ ਆ ਉਹ ਉਹਦੇ ਵਿੱਚ ਮਿੱਠਾ ਪਾਇਆ ਹੁੰਦਾ, ਜਿਹੜੀ ਆਪਾਂ ਨੂੰ ਛੱਲਿਆਂ ਜਿਹਾਂ ਦੇ ਵਿੱਚ ਇੱਕ ਆਪਣੀ ਰੱਸੀ ਜਿਹੀ ਵਿੱਚ ਪਾ ਕੇ ਆਪਣੀ ਦਿੱਤੀ ਹੁੰਦੀ ਹੈ, ਬਾਜ਼ਾਰਾਂ 'ਚ ਵਿਕਦੀ ਹੈ 500, 600 ਰੁਪਏ ਕਿੱਲੋ, 800, 1000 ਰੁਪਏ ਤੱਕ ਵੀ ਮਿਲਦੀ ਹੈ ਵੈਰਾਈਟੀ ਦੇ ਮੁਤਾਬਕ। ਤੇ ਇਹ ਜਿਹੜੀ ਚੀਜ਼ ਹੈ, ਇਹਨੂੰ ਪਹਿਲਾਂ ਸੁਕਾਉਂਦੇ ਨੇ ਜਿਹੜੇ ਉਹ ਗੋਲੇ ਨੇ, ਫਿਰ ਉਹਨੂੰ ਸੁਕਾ ਕੇ ਉਹਨੂੰ ਦੱਬ ਕੇ ਫਿਰ ਉਹਨਾਂ ਦੇ ਵਿੱਚੋਂ ਉਹ ਜਿਵੇਂ ਮਾਲਾ ਪਰੋਂਦੇ ਨੇ, ਉਵੇਂ ਕਰਕੇ ਇਹਨਾਂ ਨੂੰ ਡਰਾਈ ਕੀਤੀ ਜਾਂਦੀ ਹੈ, ਪਰ ਮਿੱਠਾ ਪਾਉਂਦੇ ਨੇ। ਪਰ ਹੁਣ ਅੱਗੇ ਆਪਾਂ ਹੋਰ ਵੈਰਾਈਟੀਆਂ ਲਾਵਾਂਗੇ ਜਿਹੜੀਆਂ ਕੁਦਰਤੀ ਰੂਪ ਦੇ ਵਿੱਚ ਵੱਧ ਮਿੱਠੀਆਂ ਹੋਣਗੀਆਂ। ਓਨੀਆਂ ਇਹ ਹੈਗੀ ਆ, ਪਰ ਇਹ ਓਨੀ ਮਿੱਠੀ ਨਹੀਂ ਹੁੰਦੀ, ਪਰ ਇਹ ਹੈ ਦੇਸੀ ਹੈ, ਬਹੁਤ ਵਧੀਆ ਇਹ ਤਾਕਤ ਵਾਸਤੇ, ਜਿਵੇਂ ਬਜ਼ੁਰਗ ਦੇ ਵਿੱਚ ਕਿਸੇ ਦੇ ਵਿੱਚ ਜਾਂ ਬਿਮਾਰੀ ਤੋਂ ਬਾਅਦ ਬੰਦਾ ਉੱਠਦਾ, ਉਹਦੇ ਲਈ ਬਹੁਤ ਵਧੀਆ ਨੇ ਇਹ, ਵੀ ਬਹੁਤ ਜਲਦੀ ਤਾਕਤਵਰ ਬਣਾਉਂਦੀਆਂ ਨੇ ਸਰੀਰ ਨੂੰ। ਕੋਈ ਕਬਜ਼ ਦੀ ਜਾਂ ਕਨਸਟੀਪੇਸ਼ਨ ਦੀ ਇੱਦਾਂ ਦੀ ਸ਼ਿਕਾਇਤ ਆ, ਉਹਦੇ ਲਈ ਵੀ ਬਹੁਤ ਚੰਗੀਆਂ ਨੇ। ਆਜੋ ਜੀ, ਤੁਹਾਨੂੰ ਆੜੂ ਦਿਖਾਉਂਦੇ ਆ। ਆਪਣਾ ਇਹ ਸ਼ਰਬਤੀ ਸਫੇਦਾ ਆੜੂ ਆ ਇਹ, ਇਹ ਜੂਨ ਤੱਕ ਪੱਕੂਗਾ। ਆਹ ਦੇਖੋ, ਦਿਖਾ ਸਕਦੇ ਹੋ ਜਿਹੜੇ ਲੱਗੇ ਨੇ, ਇਹ ਪਿਛਲੇ ਸਾਲ ਲਾਏ ਸੀਗੇ, ਐਤਕੀ ਇਹਨੇ ਫਲ ਵੀ ਚੱਕ ਲਿਆ। ਦੇਖੋ ਇੱਥੇ ਕੁਝ ਲੱਗੇ ਹੋਏ ਨੇ, ਹਲੇ ਇਹ ਪਹਿਲੇ ਸਾਲ ਵਾਲਾ ਹੀ ਫਲ ਹੈ। ਆਹ ਦੇਖੋ, ਦਿਖਾ ਸਕਦੇ ਹੋ ਇਹਨੂੰ। ਇਹ ਚਿੱਟਾ ਰਹਿੰਦਾ ਅੰਦਰੋਂ ਦੀ, ਸਾਈਜ਼ ਇਹਦਾ ਇੱਕ ਜਿਵੇਂ ਟੈਨਿਸ ਬਾਲ ਹੁੰਦੀ ਆ, ਇਹਦਾ ਸਾਈਜ਼ ਓਡਾ ਕੁ ਹੋ ਜਾਂਦਾ ਇੰਨਾ ਕੁ। ਕਾਫੀ ਵਧੀਆ ਆੜੂ ਹੈ, ਲੇਟ ਵੈਰਾਈਟੀ ਹੈ ਇਹ। ਜਦੋਂ ਸਾਰਾ ਆੜੂ ਅਪ੍ਰੈਲ ਮਈ ਦੇ ਪੰਦਰਵਾੜੇ 'ਚ ਮੁੱਕ ਜਾਂਦਾ, ਪ੍ਰਭਾਤ ਹੋ ਗਿਆ, ਸ਼ਾਨੇ ਪੰਜਾਬ ਹੋ ਗਿਆ, ਇਹ ਲਾਸਟ 'ਚ ਚੱਲਦਾ। ਇੱਕ ਸ਼ਰਬਤੀ ਪਹਿਲਾਂ ਆਉਂਦਾ ਹੁੰਦਾ ਸੀ, ਇਹ ਸ਼ਰਬਤੀ ਸਫੇਦਾ, ਉਹ ਛੋਟਾ ਰਹਿੰਦਾ ਸੀਗਾ। ਇਹ ਬਹੁਤ ਵਧੀਆ, ਇਹਦਾ ਸਾਈਜ਼ ਵੀ ਵੱਡਾ ਹੈ ਤੇ ਰਹੂਗਾ ਥੋੜ੍ਹਾ ਜਿਹਾ ਹਰੇ 'ਚ, ਤੇ ਉਹ ਬਾਹਰੋਂ ਹਰਾ ਰਹਿੰਦਾ, ਅੰਦਰੋਂ ਚਿੱਟਾ ਤੇ ਪੂਰਾ ਮਿਠਾਸ ਦੇ ਵਿੱਚ ਹੁੰਦਾ, ਚਿੱਟੇ ਗੁੱਦੇ ਵਾਲਾ ਆੜੂ ਹੈ ਜੀ ਇਹ। ਬਾਕੀ ਅੱਗੇ ਅੱਗੇ ਤੁਹਾਨੂੰ ਹੋਰ ਜਿਹੜੇ ਫਰੂਟ ਹੋਣਗੇ, ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ, ਜਿਹੜੇ ਆਪਾਂ ਖੇਤ ਦੇ ਵਿੱਚ ਲਾਏ ਨੇ। ਆਪਾਂ ਇਹਨਾਂ ਦਾ ਬਾਗ ਲਾਇਆ, ਤੁਸੀਂ ਦੇਖ ਸਕਦੇ ਹੋ। ਤੇ ਅੱਗੇ ਜਿਹੜਾ ਵੀ ਹੋਊਗਾ, ਤੁਹਾਨੂੰ ਆਪਾਂ ਵੀਡੀਓ ਤੁਹਾਨੂੰ ਅੱਗੇ ਪਾਉਂਦੇ ਰਹਾਂਗੇ। ਧੰਨਵਾਦ।